ਜਿਹੜਾ ਇੰਟਰਵਿਊ ਅਸੀਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਉਹ ਵਿਅਕਤੀ ਵਿਸ਼ੇਸ਼ ਦੀ ਰਾਏ ਹੈ, ਏਬੀਪੀ ਸਾਂਝਾ ਦੀ ਨਹੀਂ। ਇੰਟਰਵਿਊ 'ਚ ਮਹਿਮਾਨ ਵੱਲੋਂ ਕੀਤੇ ਗਏ ਦਾਅਵਿਆਂ ਅਤੇ ਇਲਜ਼ਾਮਾਂ ਦਾ ਏਬੀਪੀ ਸਾਂਝਾ ਸਮਰਥਨ ਨਹੀਂ ਕਰਦਾ।
ਸਿੱਖ ਪ੍ਰਚਾਰਕ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਤੇ ਹਮਲਾ ਹੋਇਆ ਸੀ। ਉਹਨਾਂ ਵੱਲੋਂ ਲਗਾਤਾਰ ਦਮਦਮੀ ਟਕਸਾਲ ਦੇ ਮੁਖੀ ਅਤੇ ਸੰਤ ਸਮਾਜ ਦੇ ਜੋ ਪ੍ਰਧਾਨ ਹਨ ਬਾਬਾ ਹਰਨਾਮ ਸਿੰਘ ਜੀ ਖਾਲਸਾ, ਉਹਨਾਂ ਤੇ ਇਲਜ਼ਾਮ ਲਗਾਏ ਜਾ ਰਹੇ ਸਨ। ਅੱਜ ਖਾਲਸਾ ਜੀ ਮੇਰੇ ਨਾਲ ਨੇ, ਉਹਨਾਂ ਤੋਂ ਜਾਣਦੇ ਹਾਂ। ਸਭ ਤੋਂ ਪਹਿਲਾਂ ਇਹ ਦੱਸੋ ਕਿ ਜੋ ਹਮਲਾ ਹੋਇਆ, ਉਹਨਾਂ ਵੱਲੋਂ ਕਿਹਾ ਗਿਆ ਕਿ ਉਹ ਤੁਹਾਡੇ ਵੱਲੋਂ ਕਰਵਾਇਆ ਗਿਆ, ਇਸ 'ਚ ਕਿੰਨੀ ਕੁ ਸੱਚਾਈ?
ਮੈਂ ਜੀ ਇੱਕੋ ਬੇਨਤੀ ਕਰਨੀ ਚਾਹੁੰਦਾ, ਇਲਜ਼ਾਮ ਤਰਾਸ਼ੀ ਪਹਿਲਾਂ ਵੀ ਢੱਡਰੀਆਂ ਵਾਲੇ ਨੇ ਬੜੀ ਕੀਤੀ ਹੈ। ਚਾਰ ਸਾਲ ਤੋਂ ਇਲਜ਼ਾਮ ਤਰਾਸ਼ੀ ਕਰਦਾ ਆ ਰਿਹਾ ਉਹ, ਔਰ ਇੰਗਲੈਂਡ ਦੀ ਧਰਤੀ ਤੇ, ਅਮਰੀਕਾ, ਕੈਨੇਡਾ ਤੇ ਵੀ ਉਹਨੇ ਟਕਸਾਲ ਦੀ ਦਸਤਾਰ ਤੇ ਅਪਮਾਨਜਨਕ ਟੀਕਾ ਟਿੱਪਣੀਆਂ ਕੀਤੀਆਂ, ਔਰ ਅੱਜ ਵੀ ਉਹ ਇਲਜ਼ਾਮ ਤਰਾਸ਼ੀ ਕਿਸੇ ਬਿਨਾਂ ਸਬੂਤ ਤੋਂ, ਬਿਨਾਂ ਕਿਸੇ ਆਧਾਰ ਤੋਂ ਕਰ ਰਿਹਾ। ਇਹ ਜਿਹੜੀ ਹਮਲੇ ਦੀ ਜਾਂਚ ਹੈ, ਇਹ ਜਾਂਚ ਕਰਨ ਵਾਲੇ ਲੋਕਾਂ ਨੇ ਦੱਸਣਾ ਵੀ ਹਮਲਾ ਕਿਹਨੇ ਕੀਤਾ, ਕਿਸ ਨੇ ਕਰਵਾਇਆ, ਪਹਿਲੀ ਗੱਲ। ਦੂਜੀ ਗੱਲ ਇਹ ਹੈ ਵੀ ਢੱਡਰੀਆਂ ਵਾਲਾ ਚਾਰ ਸਾਲ ਤੋਂ ਟਕਸਾਲ ਦੀ ਦਸਤਾਰ ਖਿਲਾਫ, ਜਥੇਬੰਦੀ ਦੇ ਸਨਮਾਨ ਖਿਲਾਫ ਬੋਲਦਾ ਆ ਰਿਹਾ। ਕੀ ਇਹ ਕਿਸੇ ਪ੍ਰਚਾਰਕ ਨੂੰ ਸ਼ੋਭਾ ਦਿੰਦਾ ਕਿ ਕਿਸੇ ਦੇ ਸਨਮਾਨ ਮਾਨ ਸਨਮਾਨ ਔਰ ਮਾਣ ਲਈ ਐਡੀ ਭੱਦੀ ਕਿਸਮ ਦੀ, ਘਟੀਆ ਕਿਸਮ ਦੀ ਸ਼ਬਦਾਵਲੀ ਵਰਤੇ, ਟਕਸਾਲ ਦੀ ਦਸਤਾਰ ਦੇ ਤੋਂ ਉਂਗਲ ਉਠਾਵੇ? ਜਦੋਂ ਤੁਸੀਂ ਕਿਸੇ ਦੀ ਦਸਤਾਰ ਤੇ ਉਂਗਲ ਉਠਾਉਨੇ ਆ, ਪਹਿਲਾਂ ਆਪਣੀ ਦਸਤਾਰ ਦੇਖਣੀ ਚਾਹੀਦੀ ਹੈ ਕਿ ਮੇਰੀ ਦਸਤਾਰ ਦਾ ਵੀ ਉਨਾ ਹੀ ਮਾਣ ਹੈ ਜਿੰਨਾ ਦੂਸਰਾ ਚਾਹੁੰਦਾ।
ਬਾਬਾ ਜੀ, ਤੁਸੀਂ ਜਿਸ ਤਰ੍ਹਾਂ ਸੰਤ ਸਮਾਜ ਦੇ ਵੀ ਮੁਖੀ ਹੋ, ਕੀ ਸੰਤ ਢੱਡਰੀਆਂ ਵਾਲੇ ਉਸ ਸਮਾਜ ਦਾ ਹਿੱਸਾ ਨੇ? ਜੇਕਰ ਨਹੀਂ ਤੇ ਕੀ ਕਾਰਨ ਹੈ? ਕਿਉਂਕਿ ਉਹ ਇਹ ਵਿਵਾਦ ਕੀ ਹੈ? ਕਿਉਂਕਿ ਸਾਰੀ ਜੋ ਸਮੁੱਚੀ ਕੌਮ ਹੈ, ਪੰਥ ਇਸ ਵਿਵਾਦ ਨੂੰ ਜਾਣਨਾ ਚਾਹੁੰਦੇ, ਆਖਿਰ ਕਾਰਨ ਕੀ ਹੈ?
ਮੈਂ ਸਭ ਤੋਂ ਪਹਿਲਾਂ ਤਾਂ ਤੁਹਾਨੂੰ ਬੇਨਤੀ ਕਰਦਾ, ਤੁਸੀਂ ਢੱਡਰੀਆਂ ਵਾਲੇ ਨੂੰ ਜਾ ਕੇ ਸਵਾਲ ਕਰੋ ਕਿ ਤੂੰ ਦੱਸ, ਜਦੋਂ ਮੈਂ ਚਾਰ ਸਾਲਾਂ 'ਚ ਇੱਕ ਵੀ ਸ਼ਬਦ ਕਿਸੇ ਮੀਡੀਆ ਵਿੱਚ, ਕਿਸੇ ਵੀ ਸਟੇਟ ਤੇ, ਕਿਸੇ ਵਿਅਕਤੀ ਕੋਲੇ, ਕਿਸੇ ਪ੍ਰੈਸ 'ਚ ਉਹਦੇ ਖਿਲਾਫ ਨਹੀਂ ਬੋਲਿਆ, ਅੱਜ ਤੋਂ ਚਾਰ ਸਾਲ ਪਹਿਲਾਂ ਉਹ ਕੈਨੇਡਾ ਦੇ ਵਿੱਚ ਉਹਨੂੰ ਕੀ ਲੋੜ ਪੈ ਗਈ ਸੀ, ਕੀ ਉਹਦੀ ਮਜਬੂਰੀ ਸੀ ਟਕਸਾਲ ਦੀ ਦਸਤਾਰ ਦੇ ਉੱਤੇ ਹੱਥ ਚੁੱਕਣ ਦੀ ਜਾਂ ਜ਼ਬਾਨ ਹਿਲਾਉਣ ਦੀ, ਕੀ ਉਹਨੂੰ ਲੋੜ ਪੈ ਗਈ ਸੀ? ਘੱਟੋ ਘੱਟ ਹਰ ਪ੍ਰਚਾਰਕ ਹੈ ਜਿਹਨੇ ਸਟੇਜ ਤੇ ਬੋਲਣਾ, ਉਹਨੂੰ ਬੜੇ ਸੰਜਮ ਦੇ ਵਿੱਚ, ਬੜੇ ਜਾਬਤੇ ਵਿੱਚ ਗੱਲ ਕਰਨੀ ਚਾਹੀਦੀ ਹੈ। ਉਹਨੂੰ ਸਿੱਖ ਧਰਮ ਦੀਆਂ ਮਾਣ ਮਰਿਆਦਾ ਦਾ ਵੀ ਸਤਿਕਾਰ ਦਾ ਪਤਾ ਹੋਣਾ ਚਾਹੀਦਾ। ਫਿਰ ਜਿਹੜੇ ਮੁੱਦੇ ਮੈਂ ਉਠਾਏ ਆ, ਮੈਂ ਕੇਵਲ ਮੈਂ ਇਹੋ ਕਿਹਾ ਸੀ ਨਾ ਕਿ ਸਿੱਖੀ ਸਿਧਾਂਤਾਂ ਦੇ ਵਿੱਚ ਅੱਜ ਕੁਝ ਲੋਕ ਸਿੱਖੀ ਦੀਆਂ ਧਾਰਮਿਕ ਆਸਥਾਵਾਂ ਦੇ ਉੱਤੇ ਬੜੇ ਗਲਤ ਤਰੀਕੇ ਨਾਲ ਵਾਰ ਕਰ ਰਹੇ ਆ। ਕੋਈ ਸਰੋਵਰਾਂ ਦੀ, ਸਿੱਖ ਪ੍ਰਚਾਰਕ ਜਿਹੜਾ ਸਰੋਵਰਾਂ ਦੇ ਸਨਮਾਨ ਖਿਲਾਫ ਬੋਲ ਰਿਹਾ, ਕੋਈ ਅੰਮ੍ਰਿਤ ਦੀਆਂ ਬਾਣੀਆਂ ਦੇ ਖਿਲਾਫ ਬੋਲ ਰਿਹਾ, ਕੋਈ ਦਸਮ ਪਾਤਸ਼ਾਹ ਦੀ ਬਾਣੀ ਬਾਰੇ ਕੂੜ ਦਾ ਪ੍ਰਚਾਰ ਕਰ ਰਿਹਾ। ਨੰਬਰ ਦੋ ਤੇ ਮੈਂ ਇਹ ਗੱਲ ਕਹੀ ਹੈ, ਮੈਂ ਇਹ ਮੁੱਦੇ ਦੇ ਆਧਾਰ ਤੇ ਗੱਲ ਕਹੀ ਹੈ ਕਿ ਸਿੱਖ ਪ੍ਰਚਾਰਕ ਨੂੰ ਜਾਂ ਹਰ ਸਿੱਖ ਨੂੰ ਜੋ ਸਿੱਖੀ ਦੀ ਰਹਿਤ ਮਰਜ਼ਾਦਾ, ਉਹਦੇ ਵਿੱਚ ਚਾਰ ਰੰਗ ਹੀ ਅਲਾਉ ਹੈ, ਪੰਜਵਾਂ ਰੰਗ ਬੰਨਣ ਦੀ ਕਿਸੇ ਨੇ ਇਜਾਜ਼ਤ ਨਹੀਂ ਦਿੱਤੀ। ਕਿ ਢੱਡਰੀਆਂ ਵਾਲਾ ਟਕਸਾਲ ਦੀ ਪੱਗ ਦੇ ਉੱਤੇ ਤਾਂ ਨੁਕਤਾਚੀਨੀ ਉਠਾ ਰਿਹਾ, ਕੀ ਉਹ ਆਪ ਸਿੱਖੀ ਦੀ ਜਿਹੜੀ ਰਹਿਤ ਮਰਜ਼ਾਦਾ ਉਹਨੂੰ ਫੋਲੋ ਕਰ ਰਿਹਾ? ਕੀ ਉਹਨਾਂ ਰੰਗਾਂ ਨੂੰ ਉਹ ਆਪਣੇ ਜੀਵਨ ਦੇ ਵਿੱਚ ਉਹਨੇ ਕਦੇ ਉਸ ਰੰਗ ਰੰਗਾਂ ਨੂੰ ਪਹਿਲ ਦਿੱਤੀ ਹੈ? ਔਰ ਇਹ ਇਹ ਗੱਲ ਲੁਕੀ ਛਿਪੀ ਨਹੀਂ।
ਜਿਨ੍ਹਾਂ ਸਿੰਘਾਂ ਵੱਲੋਂ ਹਮਲਾ ਕੀਤਾ ਗਿਆ ਜਾਂ ਜੋ ਵੀ ਇਹ ਸਾਰਾ ਵਾਪਰਿਆ, ਉਹ ਕੌਣ ਸਿੰਘ ਨੇ, ਕੀ ਟਕਸਾਲ ਦੇ ਨਾਲ ਨੇ? ਜੇਕਰ ਹੁਣ ਉਹ ਫੜੇ ਵੀ ਗਏ, ਤੁਸੀਂ ਉਹਨਾਂ ਦੇ ਮਗਰ ਪੈਰਵਾਈ ਕਰੋਗੇ ਸਾਰੀ?
ਬੇਨਤੀ ਇਹ ਹੈ ਜੀ, ਮੈਂ ਕੱਲ੍ਹ ਹੀ ਪਰਸੋਂ ਪਰਸੋਂ ਉਹਨਾਂ ਸਿੰਘਾਂ ਦੀ ਪੇਸ਼ੀ ਸੀ ਔਰ ਕੱਲ੍ਹ ਮੈਂ ਅਖਬਾਰਾਂ ਦੇ ਵਿੱਚ ਪੜ੍ਹਿਆ ਔਰ ਅਖਬਾਰਾਂ ਦੇ ਵਿੱਚੋਂ ਪੜ੍ਹ ਕੇ ਮੈਨੂੰ ਸਾਰੀ ਜਾਣਕਾਰੀ ਮਿਲੀ ਹੈ ਕਿ ਉਹਨਾਂ ਸਿੰਘਾਂ ਨੇ ਤਸਲੀਮ ਕੀਤਾ ਕਿ ਉਹ ਟਕਸਾਲ ਦੇ ਸਤਿਕਾਰ ਲਈ, ਸਨਮਾਨ ਲਈ ਜੋ ਉਹਨੇ ਜੋ ਕੁਝ ਕੀਤਾ, ਅਸੀਂ ਉਹਦੇ ਲਈ ਕਿ ਉਸ ਨੂੰ ਇਸ ਗੱਲ ਤੋਂ ਰੋਕਣ ਲਈ ਜਾਂ ਕਿਸੇ ਵੀ ਢੰਗ ਦੇ ਨਾਲ ਅਸੀਂ ਇਸ ਕਾਰਵਾਈ ਨੂੰ ਅੰਜਾਮ ਦਿੱਤਾ। ਇਹ ਇਹ ਉਹਨਾਂ ਦੀਆਂ ਭਾਵਨਾਵਾਂ ਭਾਵਨਾਵਾਂ ਹਰ ਸੰਸਥਾ ਦੇ। ਢੱਡਰੀਆਂ ਵਾਲਾ ਕਹਿੰਦਾ ਮੇਰੇ ਨਾਲ ਬਹੁਤ ਫਾਲੋਅਰ ਜੁੜੇ ਹੋਏ ਆ, ਤਾਂ ਦਮਦਮੀ ਟਕਸਾਲ ਨਾਲ ਵੀ ਦੁਨੀਆ ਪੱਧਰ ਤੇ ਲੱਖਾਂ ਹੀ ਸੰਗਤਾਂ ਜੁੜੀਆਂ, ਲੱਖਾਂ ਸੰਗਤਾਂ ਦੀਆਂ ਭਾਵਨਾਵਾਂ ਦਮਦਮੀ ਟਕਸਾਲ ਨਾਲ ਜੁੜੀਆਂ ਹੋਈਆਂ। ਤੇ ਹਰ ਬੰਦਾ ਕਿਸੇ ਦਾ ਬਰਦਾਸ਼ਤ ਕਰਨ ਦਾ ਜਰਨ ਕਰਨ ਜਰਨ ਦਾ ਮਾਦਾ ਹੁੰਦਾ, ਕਿਸੇ ਦਾ ਨਹੀਂ। ਇਸ ਕਰਕੇ ਜੇ ਕਰਕੇ ਬਾਕੀ ਪੁਲਿਸ ਦੀ ਕਸਟਡੀ ਦੇ ਵਿੱਚ ਆ ਉਹ ਸਿੰਘ, ਉਹਨਾਂ ਤੇ ਤਸ਼ੱਦਦ ਹੋ ਰਿਹਾ, ਉਹਨਾਂ ਨੂੰ ਅਣਮਨੁੱਖੀ ਢੰਗ ਦੇ ਨਾਲ ਤਸੀਹੇ ਵੀ ਦਿੱਤੇ ਗਏ ਹੈ ਤੇ ਉਹਨਾਂ ਦੇ ਉੱਤੇ ਹਰ ਤਰ੍ਹਾਂ ਦਾ ਪ੍ਰੈਸ਼ਰ ਵੀ ਹੈ।
ਇੱਕ ਤੁਹਾਡੇ ਤੇ ਇਲਜ਼ਾਮ ਲਗਾਇਆ ਜਾਂਦਾ ਕਿ ਸਰਕਾਰੀ ਸੰਤੋ ਤੁਸੀਂ ਸਰਕਾਰ ਦੇ ਕਹਿਣ ਤੇ ਚੱਲਦੇ ਹੋ ਔਰ ਜੋ ਹਮਲਾ ਸੀ ਇਹ ਵੀ ਸਰਕਾਰੀ ਸ਼ਹਿ ਦੇ ਹੋਇਆ।
ਬੇਨਤੀ ਇਹ ਹੈ ਜੀ, ਪਹਿਲੀ ਗੱਲ ਇਹ ਢੱਡਰੀਆਂ ਵਾਲੇ ਨੇ ਉਠਾਈ ਹੈ, ਇਹ ਢੱਡਰੀਆਂ ਵਾਲੇ ਨੂੰ ਅਧਿਕਾਰ ਨਹੀਂ ਕਿ ਕਿਸੇ ਨੂੰ ਉਹ ਸਰਕਾਰੀ ਸੰਤ ਦਾ ਰੁਤਬਾ ਦੇਵੇ, ਕਿਸੇ ਨੂੰ ਪੰਥਕ ਦਾ। ਇਹੋ ਜਿਹੇ ਸਵਾਲ ਮੈਂ ਉਹਦੇ ਤੇ ਬਹੁਤ ਉਠਾ ਸਕਦਾ। ਉਹਦੇ ਕੋਲੇ ਮੈਨੂੰ ਇਹ ਦੱਸੋ ਕਿਹੜੀ ਪਾਰਟੀ ਨਹੀਂ ਉਹਦੇ ਕੋਲੇ ਆਉਂਦੀ।
ਜਿਵੇਂ ਹੁਣ ਵੀ ਕਈ ਪਾਰਟੀਆਂ ਗਈਆਂ ਪੰਜਾਬ ਸਰਕਾਰ ਦੇ, ਜੇਕਰ ਅਸੀਂ ਸੀਐਮ ਦੀ, ਡਿਪਟੀ ਸੀਐਮ ਦੀ, ਉਸ ਚੀਜ਼ ਨੂੰ ਤੁਸੀਂ ਕਿੱਦਾਂ ਦੇਖਦੇ ਹੋ?
ਮੇਰੀ ਬੇਨਤੀ ਇਹ ਹੈ, ਜਦੋਂ ਬਰਗਾੜੀ ਕਾਂਡ ਹੋਇਆ, ਢੱਡਰੀਆਂ ਵਾਲਾ ਕਹਿੰਦਾ ਸੀ ਮੈਂ ਬਾਦਲ ਦੇ ਜਾਂ ਸਰਕਾਰ ਦੇ ਕਦੇ ਮੱਥੇ ਨਹੀਂ ਲੱਗੂੰਗਾ ਜਿੰਨਾ ਚਿਰ ਗੁਰੂ ਗ੍ਰੰਥ ਸਾਹਿਬ ਦੇ ਦੋਸ਼ੀਆਂ ਨੂੰ ਇਹ ਸਜ਼ਾ ਨਹੀਂ ਦਿੰਦੇ ਜਾਂ ਲੱਭ ਕੇ ਨਹੀਂ ਲਿਆਉਂਦੇ। ਹੁਣ ਕਿਸ ਬਣਾ ਤੇ ਉਹਨਾਂ ਨੂੰ ਬੜੇ ਸਵਾਗਤ ਦੇ ਨਾਲ ਆਪਣੇ ਕੋਲੇ ਬਿਠਾ ਬਿਠਾ ਕੇ ਗੱਲਾਂ ਕਰ ਰਿਹਾ। ਇਹੋ ਜਿਹੇ ਤਾਂ ਮੈਂ ਬਹੁਤ ਦੋਸ਼ ਲਾ ਦੂੰਗਾ ਕਿ ਵੱਡੇ ਵੱਡੇ ਮਿਨਿਸਟਰ, ਵੱਡੇ ਵੱਡੇ ਸਰਕਾਰ ਦੇ ਲੀਡਰ, ਮੰਤਰੀ ਤੇਰੇ ਕੋਲੇ ਵੀ ਆ ਕੇ ਬੈਠਦੇ ਆ। ਜੇ ਸਾਡੇ ਕੋਲੇ ਆ ਗਏ ਤਾਂ ਅਸੀਂ ਸਰਕਾਰੀ ਬਣ ਗਏ, ਜੇ ਤੇਰੇ ਕੋਲੇ ਆ ਗਏ ਤੂੰ ਪੰਥਕ ਬਣ ਗਿਆ। ਇਹ ਲੈਵਲ ਢੱਡਰੀਆਂ ਵਾਲੇ ਨੇ ਨਹੀਂ ਦੇਣਾ। ਢੱਡਰੀਆਂ ਵਾਲਾ ਕੋਈ ਕੌਮ ਦਾ ਆਗੂ ਨਹੀਂ ਹੈ ਕਿ ਉਹ ਇਹ ਤਸਲੀਮ ਕਰੇਗਾ ਕਿ ਇਹ ਪੰਥਕ ਕੌਣ ਹੈ ਤੇ ਸਰਕਾਰੀ ਕੌਣ ਹੈ।
ਤੁਹਾਨੂੰ ਲੱਗਦਾ ਕਿ ਹੁਣ ਇਸ ਮੁੱਦੇ ਤੇ ਸਿਆਸਤ ਸ਼ੁਰੂ ਹੋ ਗਈ ਸਾਰੀਆਂ ਪਾਰਟੀਆਂ ਵੱਲੋਂ? ਇਸ
ਮੈਂ ਤਾਂ ਇਹੀ ਗੱਲ ਸਾਰੀਆਂ ਸਿਆਸੀ ਧਿਰਾਂ ਨੂੰ, ਧਾਰਮਿਕ ਜਮਾਤਾਂ ਨੂੰ ਕਹਿਣੀ ਚਾਹੁੰਦਾ, ਹੁਣ ਤਾਂ ਤੁਸੀਂ ਸਿਆਸਤ ਕਰ ਰਹੇ ਹੋ। ਜਦੋਂ ਢੱਡਰੀਆਂ ਵਾਲੇ ਨੇ ਐਡੀ ਵੱਡੀ ਅੱਗ ਲਾਈ, ਐਡੇ ਘਟੀਆ ਕਿਸਮ ਦੇ ਬੋਲ ਬੋਲੇ, ਉਦੋਂ ਕਿੱਥੇ ਸੀ ਇਹ ਸਿਆਸੀ ਪਾਰਟੀਆਂ? ਉਦੋਂ ਕਿੱਥੇ ਸੀ ਸਾਡੀਆਂ ਧਾਰਮਿਕ ਜਮਾਤਾਂ? ਕਿਸੇ ਇੱਕ ਨੇ ਵੀ ਜਾ ਕੇ ਪੁੱਛਿਆ ਉਹਨੂੰ ਵੀ ਤੂੰ ਇਹ ਕਿਸ ਆਧਾਰ ਤੇ ਬੋਲਿਆ?
ਅੱਜ ਤਾਂ ਸਿਆਸਤ ਕਰਨੀ ਬੜੀ ਸੌਖੀ ਹੈ, ਹਰ ਮੁੱਦੇ ਤੇ ਵਿਰੋਧੀ ਪਾਰਟੀਆਂ ਵੀ ਕਰਦੀਆਂ ਤੇ ਦੂਸਰੇ ਵੀ ਕਰਦੇ ਆ, ਪਰ ਇਸ ਮਸਲੇ ਦੀ ਤਹਿ ਤੱਕ ਕਿਉਂ ਨਹੀਂ ਜਾ ਰਹੇ? ਇਸ ਮਸਲੇ ਦੇ ਅਖੀਰ ਤੱਕ, ਜਿੱਥੋਂ ਇਹ ਸ਼ੁਰੂ ਹੋਇਆ ਉੱਥੇ ਤੱਕ ਕਿਉਂ ਨਹੀਂ ਇਹ ਜਾ ਕੇ ਗੱਲ ਕਰਦੇ?
ਇੱਕ ਢੱਡਰੀਆਂ ਵਾਲਿਆਂ ਵੱਲੋਂ ਇਹ ਕਿਹਾ ਗਿਆ ਕਿ ਸੋਸ਼ਲ ਮੀਡੀਆ ਤੇ ਪਹਿਲਾਂ ਹੀ ਇਹ ਜਾਣਕਾਰੀ ਦੇ ਦਿੱਤੀ ਗਈ ਸੀ ਕਿ ਹਮਲਾ ਕੀਤਾ ਜਾਏਗਾ ਔਰ ਇਸ ਚੀਜ਼ ਦੀ ਜਾਣਕਾਰੀ ਤੁਹਾਨੂੰ ਵੀ ਸੀ ਔਰ ਮਾਸਟਰਮਾਈਂਡ ਬਾਰ-ਬਾਰ ਤੁਹਾਨੂੰ ਕਿਹਾ ਜਾ ਰਿਹਾ ਕਿ ਇਸ ਸਾਰੀ ਵਿਉਂਤ ਜੋ ਤੁਹਾਡੇ ਵੱਲੋਂ ਘੜੀ।
ਦੇਖੋ ਜੀ, ਢੱਡਰੀਆਂ ਵਾਲਾ ਤਾਂ ਬਹੁਤ ਕੁਝ ਕਹੂਗਾ, ਜਿਹੜਾ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਐਡਾ ਵੱਡਾ ਕੁਫਰ, ਐਡਾ ਵੱਡਾ ਝੂਠ ਬੋਲ ਸਕਦਾ ਕਿ ਇਹਦੇ ਕੋਲੇ ਸਰਕਾਰੀ ਗਨਮੈਨ ਹੈ, ਇਹਦੇ ਕੋਲੇ ਸਰਕਾਰੀ ਗੱਡੀਆਂ, ਇੰਨੇ ਘਟੀਆ ਤੋਂ ਘਟੀਆ ਸ਼ਬਦ ਉਹ ਵਰਤ ਸਕਦਾ, ਤੇ ਉਸ ਬੰਦੇ ਤੋਂ ਆਸ ਕਰ ਸਕਦੇ ਆ ਕਿ ਉਸ ਦੀ ਸ਼ਬਦਾਵਲੀ ਦੇ ਵਿੱਚ ਕੋਈ ਮਤਲਬ ਕਿਸੇ ਤਰ੍ਹਾਂ ਸੱਭਿਅਕ ਸੋਚ ਹੈ? ਉਹ ਤਾਂ ਕੋਈ ਵੀ ਇਲਜ਼ਾਮ ਲਾ ਸਕਦਾ। ਇਹ ਢੱਡਰੀਆਂ ਵਾਲੇ ਨੇ ਤੈਅ ਨਹੀਂ ਕਰਨਾ, ਇਹ ਪ੍ਰਸ਼ਾਸਨ ਨੇ, ਪੁਲਿਸ ਨੇ, ਜਾਂਚ ਟੀਮਾਂ ਨੇ ਤੈਅ ਕਰਨਾ ਕੌਣ ਮਾਸਟਰਮਾਈਂਡ ਹੈ, ਕਿਹਨੇ ਕੀ ਕੀਤਾ। ਇਸ ਕਰਕੇ ਢੱਡਰੀਆਂ ਵਾਲੇ ਨੂੰ ਅਥਾਰਟੀ ਨਹੀਂ ਹੈ।
ਤੁਸੀਂ ਸੰਤ ਸਮਾਜ ਦੇ ਮੁਖੀ ਹੋ, ਜਿਸ ਤਰ੍ਹਾਂ ਇਹ ਮਾਮਲੇ ਸਾਹਮਣੇ ਆਏ, ਉਹਨਾਂ ਵੱਲੋਂ ਜੋ ਵੀ ਸ਼ਬਦਾਵਲੀ ਵਰਤੀ ਗਈ, ਕੀ ਕਦੇ ਸੰਤ ਸਮਾਜ ਦੇ ਵੱਲੋਂ ਵੀ ਇਸ ਚੀਜ਼ ਦਾ ਵਿਰੋਧ ਕੀਤਾ ਗਿਆ ਜਾਂ ਉਹਨਾਂ ਬਾਰੇ ਕੋਈ ਕਾਰਵਾਈ ਕਰਨ ਬਾਰੇ ਕੋਈ ਗੱਲ?
ਮੈਂ ਇੱਕੋ ਬੇਨਤੀ ਕਰਦਾ, ਹਰ ਸੰਤ ਦਾ ਫਰਜ਼ ਬਣਦਾ ਸੀ, ਹਰ ਜਥੇਦਾਰ ਦਾ ਫਰਜ਼ ਬਣਦਾ ਸੀ, ਹਰ ਹਰ ਪ੍ਰਚਾਰਕ ਦਾ ਫਰਜ਼ ਬਣਦਾ ਸੀ, ਜਿਹੜੇ ਅੱਜ ਜਾ ਜਾ ਕੇ ਹਮਦਰਦੀ ਕਰਨੀ ਮਾੜੀ ਗੱਲ ਨਹੀਂ। ਕੋਈ ਵੀ ਘਟਨਾ ਵਾਪਰਦੀ ਹੈ, ਸਾਡੇ ਕੋਲੇ ਵੀ ਬਹੁਤ ਹਜ਼ਾਰਾਂ ਹੀ ਸੰਗਤਾਂ ਰੋਜ਼ ਆ ਰਹੀਆਂ ਤੇ ਉਹਦੇ ਕੋਲੇ ਵੀ ਜਾ ਰਹੇ ਆ, ਪਰ ਉਹਨਾਂ ਨੂੰ ਇੱਕੋ ਗੱਲ ਪੁੱਛੋ ਵੀ ਇਸ ਘਟਨਾ ਤੋਂ ਪਹਿਲਾਂ ਢੱਡਰੀਆਂ ਵਾਲੇ ਤੋਂ ਇਹ ਜਵਾਬ ਕਿਉਂ ਨਹੀਂ ਪੁੱਛਿਆ ਗਿਆ ਕਿ ਉਹਨੇ ਕਿਉਂ ਇੰਨੀ ਮਤਲਬ ਕੌੜੀ ਤੇ ਫਿੱਕੀ ਨਿੰਦਣਯੋਗ ਸ਼ਬਦਾਵਲੀ ਵਰਤੀ ਹੈ।
ਜੇ ਅਸੀਂ ਫਾਲੋਅਰਸ ਦੀ ਗੱਲ ਕਰੀਏ, ਉਹਨਾਂ ਦੇ ਵੀ ਬਹੁਤ ਵੱਡੀ ਗਿਣਤੀ ਦੇ ਵਿੱਚ ਫਾਲੋਅਰ ਨੇ ਤੁਹਾਡੇ ਵੀ, ਔਰ ਸਮੁੱਚੇ ਸੰਸਾਰ ਦੇ ਵਿੱਚ ਇਸ ਜੋ ਮਸਲੇ ਨੂੰ ਲੈ ਕੇ ਚਰਚਾਵਾਂ ਹੋ ਰਹੀਆਂ ਨੇ, ਤੁਹਾਡਾ ਕੀ ਸੁਨੇਹਾ ਉਹਨਾਂ ਸਿੱਖਾਂ ਵਾਸਤੇ ਔਰ ਪੰਥ?
ਮੈਂ ਹਰ ਸਿੱਖ ਦੇ ਚਰਨਾਂ 'ਚ ਬੇਨਤੀ ਕਰਦਾ, ਹਰ ਸੰਗਤ ਨੂੰ ਸਿਨਮਰ ਸਿਰ ਝੁਕਾ ਕੇ ਬੇਨਤੀ ਕਰਦਾ ਕਿ ਸਮੁੱਚੇ ਘਟਨਾਕ੍ਰਮ ਦੇ ਬਾਰੇ ਇਸ ਦੀ ਬੜੀ ਗੰਭੀਰਤਾ ਨਾਲ ਪੜਚੋਲ ਕਰਨੀ ਚਾਹੀਦੀ ਹੈ, ਇਹਨੂੰ ਬੜੀ ਗੰਭੀਰਤਾ ਨਾਲ ਲੈਣਾ ਚਾਹੀਦਾ। ਔਰ ਇਸ ਮਸਲੇ ਦੇ ਉੱਤੇ ਮੈਂ ਇੱਕ ਗੱਲ ਕਰਦਾ ਕਿ ਇਸ ਮਸਲੇ ਦੇ ਉੱਤੇ ਜੋ ਕੁਝ ਉਸ ਉਸ ਕੋਲੋਂ ਬੋਲ ਜੋ ਉਹਨੇ ਬੋਲਿਆ, ਉਹਨੂੰ ਇੱਕੋ ਗੱਲ ਪੁੱਛੋ ਕਿ ਤੂੰ ਸਹੀ ਬੋਲਿਆ, ਕੀ ਉਹਦੀ ਮਾਣ ਮਰਿਆਦਾ ਠੀਕ ਸੀ ਜਾਂ ਸੱਭਿਅਕ ਕਿਸਮ ਦੇ ਤੇਰੇ ਸ਼ਬਦ ਸਨ? ਇਹ ਗੱਲ ਪੁੱਛੀ ਜਾਵੇ ਉਹਨੂੰ, ਤੇ ਜਿਹੜਾ ਗੁਨਾਹਗਾਰ ਹੋਵੇ ਉਹਨੂੰ ਸਜ਼ਾ ਦਿੱਤੀ ਜਾਵੇ।
ਇੱਕ ਕਈ ਪੋਲੀਟੀਕਲ ਲੀਡਰਾਂ ਵੱਲੋਂ ਵੀ ਬੜੀ ਦੇਰ ਤੋਂ ਇਹ ਗੱਲ ਕਹੀ ਜਾਂਦੀ ਹੈ ਕਿ ਕਿ ਸਿੱਖਾਂ ਨੂੰ ਵੰਡਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਜੇਕਰ ਇੱਕ ਟਕਸਾਲ ਵੱਲੋਂ ਇੱਕ ਸਿੱਖ ਪ੍ਰਚਾਰਕ ਤੇ ਇਸ ਤਰ੍ਹਾਂ ਹਮਲਾ ਹੁੰਦਾ, ਤੁਹਾਨੂੰ ਲੱਗਦਾ ਕਿ ਭਰਾ ਮਾਰੂ ਜੰਗ ਜਿਹੜੀ ਉਹ ਇਸ ਦੇ ਨਾਲ?
ਦੇਖੋ, ਟਕਸਾਲ ਨੇ ਹਮਲਾ ਨਹੀਂ ਕੀਤਾ, ਟਕਸਾਲ ਇੱਕ ਜਥੇਬੰਦੀ ਹੈ। ਮੇਰੀ ਬੇਨਤੀ ਸੁਣੋ, ਟਕਸਾਲ ਦੀਆਂ ਭਾਵਨਾਵਾਂ ਸੰਗਤ ਦੇ ਨਾਲ, ਵਿਦਿਆਰਥੀਆਂ ਨਾਲ ਜੁੜੀਆਂ ਹੋਈਆਂ। ਇਸ ਕਰਕੇ ਬਾਰ-ਬਾਰ ਇਹ ਗੱਲ ਜਿਹੜੀ ਕਹੀ ਜਾਣੀ ਵੀ ਟਕਸਾਲ ਨੇ ਹਮਲਾ ਕੀਤਾ, ਟਕਸਾਲ ਨੇ, ਟਕਸਾਲ ਇੱਕ ਜਥੇਬੰਦੀ ਹੈ, ਸੰਸਥਾ, ਇੰਸਟੀਚਿਊਟ ਹੈ। ਮੈਂ ਇਹ ਗੱਲ ਕਹਿਣਾ, ਇਹ ਭਾਵਨਾ ਸੰਗਤ ਦੀਆਂ, ਜਥੇਬੰਦੀ ਦੇ ਨਾਲ ਜੁੜੇ ਹੋਏ ਸਿੰਘਾਂ ਦੀਆਂ, ਹਰ ਇੱਕ ਦੀ ਭਾਵਨਾ ਨੂੰ ਕਿੱਥੇ ਕੋਈ ਬੈਠਾ ਇਹਨੂੰ ਕੰਟਰੋਲ ਕਰਨਾ ਮੇਰੇ ਵੱਸ ਦੀ ਗੱਲ ਨਹੀਂ ਹੈ।
ਜਿਸ ਤਰ੍ਹਾਂ ਕਿਹਾ ਜਾ ਰਿਹਾ ਕਿ
ਜੇ ਦੇਖੋ, ਇੱਕ ਮਿੰਟ, ਪਹਿਲਾਂ ਇਹ ਪੁੱਛੋ ਵੀ ਢੱਡਰੀਆਂ ਵਾਲੇ ਨੇ ਆਪਣੀਆਂ ਭਾਵਨਾਵਾਂ ਨੂੰ, ਆਪਣੀ ਸੋਚ ਨੂੰ ਰੋਕਣ ਦੀ ਯਤਨ ਕੀਤਾ? ਢੱਡਰੀਆਂ ਵਾਲਾ ਜੋ ਕੁਝ ਬੋਲਿਆ, ਉਹਨੇ ਆਪਣੇ ਸ਼ਬਦ ਨਾਪ ਤੋਲ ਕੇ ਬੋਲੇ ਆ। ਉਸ ਨੇ ਆਪਣੇ ਸ਼ਬਦ ਕੋਈ ਨਾਪ ਤੋਲ ਕੇ ਬੋਲੇ ਆ, ਕੋਈ ਮਰਜ਼ਾਦਾ 'ਚ ਬੋਲੇ ਆ ਜਾਂ ਕਿਸੇ ਸੰਜਮ 'ਚ ਬੋਲੇ ਆ ਜਾਂ ਉਹਦੀ ਕੀ? ਤੁਸੀਂ ਹੁਣੇ ਸੁਣੋ, ਤੁਸੀਂ ਦੱਸੋ ਵੀ ਇਹ ਸ਼ਬਦਾਵਲੀ ਸੱਭਿਅਕ ਹੈ ਜਾਂ ਅਸੱਭਿਅਕ ਹੈ?
ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਕਿ ਜਾਂਚ ਹੋਣੀ ਚਾਹੀਦੀ ਹੈ, ਜੇਕਰ ਉਸ ਜਾਂਚ ਦੇ ਵਿੱਚ ਤੁਹਾਨੂੰ ਵੀ ਕਿਸੇ ਤਰ੍ਹਾਂ ਦਾ ਕੋਈ ਸਹਿਯੋਗ ਦੇਣ ਲਈ ਕਿਹਾ ਜਾਂਦਾ, ਤੁਸੀਂ ਸਹਿਯੋਗ ਦਿਓ?
ਮੈਂ ਜੀ ਹਰ ਸਮੇਂ ਚੌਵੀ ਘੰਟੇ ਹਰ ਤਰ੍ਹਾਂ ਦੀ ਜਾਂਚ ਵਿੱਚ ਤਿਆਰ ਹਾਂ। ਜਿੱਥੇ ਮਰਜ਼ੀ ਮੇਰੀ ਕੋਈ ਜਾਂਚ ਕਰੇ, ਮੈਂ ਹਰ ਤਰ੍ਹਾਂ ਦੀ ਜਾਂਚ ਵਿੱਚ ਸ਼ਾਮਲ ਹੋਣ ਨੂੰ ਤਿਆਰ ਹਾਂ।
ਇੱਕ ਆਖਰੀ ਸਵਾਲ, ਜਿਹੜੀ ਇਹ ਗੱਲ ਕਹੀ ਜਾ ਰਹੀ ਉਹਨਾਂ ਵੱਲੋਂ ਕਿ ਜੋ ਗੱਡੀਆਂ ਤੇ ਹਥਿਆਰ ਵਰਤੇ ਗਏ ਉਹ ਵੀ ਟਕਸਾਲ ਦੇ ਨਾਮ ਤੇ ਨੇ।
ਦੇਖੋ ਜੀ, ਮੈਂ ਪਹਿਲਾਂ ਹੀ ਕਿਹਾ ਵੀ ਢੱਡਰੀਆਂ ਵਾਲੇ ਨੇ ਤਾਂ ਬਹੁਤ ਦੋਸ਼ ਲਾਉਣੇ ਆ। ਉਹਦੀ ਜ਼ਬਾਨ ਨੇ ਐਡਾ ਵੱਡਾ ਸਾਰੀ ਕੌਮ ਦੇ ਵਿੱਚ ਐਡਾ ਵੱਡਾ ਬਖੇੜਾ ਪੈਦਾ ਕੀਤਾ। ਇਹ ਉਹਦੀ ਜ਼ਬਾਨ ਦੀ ਮਤਲਬ ਸਾਰੀ ਉਹਦੀ ਸੋਚ ਹੈ, ਜੋ ਕੁਝ ਉਹ ਬੋਲਿਆ। ਉਹ ਉਹ ਤਾਂ ਜੋ ਮਰਜ਼ੀ ਕਹੂਗਾ, ਇਹ ਉਹਨੇ ਨਹੀਂ ਦੇਖਣਾ, ਇਹ ਪੁਲਿਸ ਨੇ ਦੇਖਣਾ ਗੱਡੀਆਂ ਕਿਹਦੀਆਂ, ਹਥਿਆਰ ਕਿਹਦੇ ਆ, ਕੀ ਇਹਦੇ ਪਿੱਛੇ ਕੀ ਕੁਝ ਹੋਇਆ।
ਇੱਕ ਲਾਸਟ ਸਵਾਲ, ਜੋ ਛੱਬੀ ਤਰੀਕ ਤੱਕ ਉਹਨਾਂ ਵੱਲੋਂ ਅਲਟੀਮੇਟਮ ਦਿੱਤਾ ਗਿਆ ਕਿ ਮਾਸਟਰਮਾਈਂਡ ਜਦੋਂ ਤੱਕ ਨਹੀਂ ਫੜਿਆ ਜਾਂਦਾ, ਤੁਸੀਂ ਕਿਹਾ ਜਾਂਚ ਜਾਂਚ ਹੋਣੀ ਚਾਹੀਦੀ ਆ ਕਿ ਮਾਸਟਰਮਾਈਂਡ ਕੌਣ ਹੈ, ਤੁਸੀਂ ਵੀ ਇਹ ਚੀਜ਼ ਜਾਣਨੀ ਚਾਹੁੰਦੇ ਹੋ ਕਿ, ਪਰ ਇਸ ਦੇ ਵਿੱਚ ਤੁਹਾਨੂੰ ਲੱਗਦਾ ਕਿ ਜੇਕਰ ਉਹਨਾਂ ਵੱਲੋਂ ਵੀ ਕੋਈ ਸੰਘਰਸ਼ ਵਿੱਢਿਆ ਜਾਂਦਾ, ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੇ ਜਿਹੜੇ ਹਾਲਾਤ ਇਸ ਦੇ ਨਾਲ ਖਰਾਬ ਹੋ ਸਕਦੇ?
ਮੇਰੀ ਬੇਨਤੀ ਹੈ, ਢੱਡਰੀਆਂ ਵਾਲਾ ਜੇ ਮਾਸਟਰ ਮਾਈਂਡ ਉਹ ਕਹਿੰਦਾ, ਮਾਸਟਰ ਮਾਈਂਡ ਵਾਰੀ ਵਾਰੀ ਕਹਿੰਦਾ, ਫਿਰ ਨਾਂ ਲੈ ਦੇਵੇ ਮਾਸਟਰ ਮਾਈਂਡ ਦਾ।
ਨਹੀਂ, ਉਹਨਾਂ ਵੱਲੋਂ ਤੁਹਾਡੇ ਵੱਲ ਇਸ਼ਾਰਾ ਕੀਤਾ ਜਾ ਰਿਹਾ।
ਨਹੀਂ, ਇਸ਼ਾਰਾ ਨਹੀਂ, ਸਪਸ਼ਟ ਕਹਿ ਦੇਵੇ, ਫਿਰ ਫਿਰ ਪੁਲਿਸ ਨੇ ਦੇਖਣਾ ਵੀ ਕਿਹੜੇ ਬੰਦੇ ਨੂੰ ਜਾਂਚ 'ਚ ਸ਼ਾਮਲ ਕਰਨਾ, ਕਿਹਨੂੰ ਨਹੀਂ ਕਰਨਾ।
ਤੋ ਇਹ ਸਨ ਖਾਲਸਾ ਜੀ, ਇਹਨਾਂ ਦਾ ਇਹੀ ਕਹਿਣਾ ਹੈ ਕਿ ਢੱਡਰੀਆਂ ਵਾਲਿਆਂ ਵੱਲੋਂ ਜੋ ਵੀ ਇਲਜ਼ਾਮ ਲਗਾਏ ਜਾ ਰਹੇ ਨੇ ਉਹ ਬੇਬੁਨਿਆਦ ਹਨ ਔਰ ਇਸ ਪੂਰੇ ਮਾਮਲੇ ਤੇ ਜਾਂਚ ਦੀ ਮੰਗ ਕਰ ਰਹੇ ਹਨ। ਜੋ ਵੀ ਜਾਂਚ ਦੇ ਵਿੱਚ ਜਿਸ ਤਰ੍ਹਾਂ ਦਾ ਵੀ ਉਹਨਾਂ ਨੂੰ ਸਹਿਯੋਗ ਦੇਣ ਲਈ ਕਿਹਾ ਜਾਏਗਾ, ਉਸ ਲਈ ਵੀ ਉਹ ਭਰਪੂਰ ਸਹਿਯੋਗ ਦੇਣ ਲਈ ਤਿਆਰ ਹਨ। ਰਾਜੀਵ ਸ਼ਰਮਾ, ਏਬੀਪੀ ਨਿਊਜ਼, ਮਹਿਤਾ।